ਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਕਿ ਤੁਸੀਂ ਠੀਕ ਹੋਵੋਗੇ। ਤੇ ਅੱਜ ਅਸੀਂ ਜਾ ਰਹੇ ਹਾਂਗੇ ਖੜਕੀ ਬਾਜ਼ਾਰ। ਖੜਕੀ ਬਾਜ਼ਾਰ ਜਾ ਰਹੇ ਹਾਂ ਅਸੀਂ। ਇੱਥੋਂ ਦਾ ਮੌਸਮ ਦੇਖੋ, ਬਹੁਤ ਵਧੀਆ। ਤੇ ਅੱਜ ਆਪਾਂ ਨੂੰ ਛੇਵਾਂ ਦਿਨ ਹੈਗਾ ਇੱਥੇ ਪੂਨੇ 'ਚ। ਤੇ ਅੱਜ ਆਪਾਂ ਖੜਕੀ ਬਾਜ਼ਾਰ ਘੁੰਮਣ ਜਾ ਰਹੇ ਹਾਂਗੇ। ਬਈ ਆਹ ਰੇਲ ਦੀ ਪਟਰੀ ਆ ਤੇ ਉਹ ਥੱਲੇ ਮੈਟਰੋ ਆ ਉੱਪਰ, ਉਹ ਮੈਟਰੋ ਦੀ ਹੋ ਜਾਂਦੀ ਆ ਲੀ। 6 ਤੋਂ ਪਲੱਸ ਟਾਈਮ ਹੋ ਗਿਆ ਤੇ ਉਹ ਮੈਟਰੋ ਜਾਂਦੀ ਆ ਤੇ ਥੱਲੇ ਪੂਰਾ ਕਰਾਊਡ ਆ ਨੀਚੇ ਦੇਖੋ। ਪੂਰੀ ਵਗੀ ਜਾਂਦੀ ਆ ਸੜਕ। ਮੈਟਰੋ ਕੋਲ ਦੀ ਚੱਲਦੇ ਆ ਆਪਾਂ, ਕਿੱਥੇ ਕਿੱਥੇ ਆਉਂਦੀ ਹੈ ਮੈਟਰੋ ਇਹ ਵੀ ਦੇਖਣਾ। ਦੇਖੋ ਗਾਇਸ, ਪੂਨੇ ਸ਼ਹਿਰ ਦੀਆਂ ਸੜਕਾਂ। ਆ ਉੱਪਰ ਮੈਟਰੋ ਆ, ਉੱਪਰ ਮੈਟਰੋ ਆ, ਮੈਟਰੋ ਦੀ ਪਟੜੀ ਹੈਗੀ। ਇੱਧਰ ਇਲੈਕਟ੍ਰੀਕਲ ਕਾਰਾਂ ਬਹੁਤ ਚੱਲਣ ਲੱਗੀਆਂ, ਇਲੈਕਟ੍ਰੀਕਲ ਬੱਸਾਂ ਵੀ ਚੱਲਦੀਆਂ। ਆਹ ਦੇਖੋ ਸਾਹਮਣੇ। ਤੇ ਗਾਇਸ, ਆਹ ਜਿਹੜੀ ਸੜਕ ਆ, ਇਹ ਸਿੱਧੀ ਮਾਰਕੀਟ ਨੂੰ ਜਾਂਦੀ ਹੈਗੀ। ਆਪਾਂ ਇੱਥੋਂ ਤੁਰੇ ਜਾਂਦੇ ਹੈਗੇ। ਬਹੁਤ ਹੀ ਨਜ਼ਾਰਾ ਆ ਰਿਹਾ ਹੈਗਾ ਇੱਥੇ ਜਾਣ ਚ। ਸ਼ਾਮ ਜੇ ਨੂੰ ਬਾਹਰ ਨਿਕਲੇ ਇੱਥੇ, ਦੁਪਹਿਰੇ ਤਾਂ ਬਹੁਤ ਗਰਮੀ ਹੋ ਜਾਂਦੀ ਹੈਗੀ ਪੂਨੇ 'ਚ, ਤਾਂ ਕਰਕੇ ਘੱਟ ਹੀ ਬਾਹਰ ਨਿਕਲਦੇ। ਸ਼ਾਮ ਨੂੰ ਸਾਰੇ ਇੱਥੇ ਵਾਕ ਕਰਨ ਆਉਂਦੇ ਹੁੰਦੇ ਹੈਗੇ, ਸਾਰੇ ਬਾਹਰ ਨਿਕਲਦੇ ਇੱਥੇ।
ਅੱਜ ਨਹੀਂ ਲਾਲ ਲਾਲ ਮੌਸਮ ਹੋਇਆ।
ਖੜਕੀ ਬਾਜ਼ਾਰ ਆ ਗਿਆ ਜੀ ਆਹ। ਇੱਧਰ ਦੇਖੋ ਦੁਕਾਨਾਂ, ਖੜਕੀ ਬਾਜ਼ਾਰ ਇੱਥੇ ਬਹੁਤ ਹੁੰਦਾ ਆ। ਸਾਹਮਣੇ ਦੇਖੋ, ਆਪਾਂ ਖੜਕੀ ਬਾਜ਼ਾਰ 'ਚ ਆ ਗਏ ਹੁਣ। ਰੌਣਕਾਂ ਲੱਗੀਆਂ ਪਈਆਂ ਘੁੰਮਣ। ਆ ਪਿੱਛੇ ਮੇਰੇ ਯਾਰ ਦੋਸਤ ਆਉਂਦੇ ਹੈਗੇ।
ਮੈਚ ਚੱਲੀ ਜਾਂਦਾ, ਮੈਚ।
ਆਹ ਦੇਖੋ, ਆ ਮੈਚ ਦੇਖੀ ਜਾਂਦਾ ਬਾਜ਼ਾਰ 'ਚ ਵੀ, ਐਵੇਂ ਕਿਸੇ ਦੇ ਕੁਛ ਵਿੱਚ ਮਰਵਾਊਗਾ ਇਹ ਆਪਦੇ। ਫੁੱਲ ਹੀ ਰਹਿੰਦਾ ਇਹ ਬਈ ਖੜਕੀ ਬਾਜ਼ਾਰ ਆ ਜਿਹੜਾ, ਬਹੁਤ ਕਸਟਮਰ ਹੁੰਦੇ ਆ ਇੱਥੇ।
ਮੇਰੀ ਇਹਦੇ ਨਾਲ ਵੀਡੀਓ ਬਣਾਈ।
ਆ ਜਾਂਦੇ ਆ। ਕੱਪੜਿਆਂ ਦੀ ਸ਼ਾਪ। ਆਹ ਦੇਖੋ, ਆਵਾਜ਼ ਨਹੀਂ ਆਉਂਦੀ, ਉੱਚੀ ਬੋਲ। ਆਹ ਦੇਖੋ ਭੋਰਨ ਡਿਆ। ਆਹ ਦੇਖੋ ਸਾਹਮਣੇ ਉਹ ਬਿਲਡਿੰਗ ਆ ਗਈ, ਸ਼ੰਕਰ ਵੇਅਰ।
ਗਾਇਸ, ਆਪਾਂ ਘੁੰਮ ਰਹੇ ਆਂਗੇ। ਆਹ ਦੇਖੋ, ਇੱਧਰ ਸਾਰੀਆਂ ਦੁਕਾਨਾਂ ਗਾ। ਪੋਲੀਥੀਨ ਲਾਈਨ ਆ ਗਿਆ ਖੜਕੀ ਬਾਜ਼ਾਰ ਪੂਨੇ ਵਿੱਚ। ਤੇ ਇੱਥੋਂ ਦੇ ਲੋਕ ਵੀ ਇੱਕ ਦੂਜੇ ਨਾਲ ਗੱਲ ਗੁੱਲ ਘੱਟ ਹੀ ਕਰਦੇ ਹੈਗੇ। ਐਡਵਾਂਸ ਆ ਪੂਰਾ ਇਹ ਖੜਕੀ ਸ਼ਹਿਰ। ਬਹੁਤ ਹੀ ਵਧੀਆ ਬਾਜ਼ਾਰ ਆ ਬਈ, ਬਹੁਤ ਲੰਮਾ ਬਾਜ਼ਾਰ ਆ। ਆਹ ਦੇ ਅੱਗੇ ਜਾਂਦੇ ਹੈਗੇ। ਇਹ ਹੈਗਾ ਖੜਕੀ ਬਾਜ਼ਾਰ। ਇੱਥੇ ਫਰੂਟ ਦੀਆਂ ਦੁਕਾਨਾਂ ਸਿੱਧੀਆਂ ਜਾ ਕੇ, ਹਰ ਤਰ੍ਹਾਂ ਦਾ ਇੱਥੇ ਖਾਣਾ ਮਿਲਦਾ ਗਾ। ਨਾਨ ਵੈਜ, ਵੈਜ ਸਾਰਾ ਕੁਝ ਮਿਲਦਾ ਗਾ। ਆਹ ਦੇਖੋ, ਇੱਥੇ ਲੋਕ ਤੁਰੀ ਫਿਰਦੇ ਹੈਗੇ। ਆਹ ਦੇਖੋ, ਇਹ ਬਾਜ਼ਾਰ ਐਂ ਚਹਿਕਦਾ ਮਹਿਕਦਾ ਰਹਿੰਦਾ ਗਾ। ਇੱਥੇ ਬਾਈ ਯਾਰ ਬੱਸ ਅੱਡਾ ਨਹੀਂ ਆਇਆ ਮੈਨੂੰ ਯਾਰ, ਭੈਣ ਕਿੱਦੇ ਦਾ ਭਾਲੀ ਜਾਂਦਾ ਯਾਰ ਮੈਂ, ਬਸ ਉਹ ਭਾਲਦੇ ਹੁਣ। ਆਹ ਦੇਖੋ ਬਾਈ, ਆਹ ਨਿੰਬੂ ਖਰੀਦ ਰਹੇ ਹੈਗੇ। 10 10 ਰੁਪਿਆਂ ਦੇ 6 ਨਿੰਬੂ ਦਿੰਦੇ ਹੈਗੇ। ਆਹ ਪਏ ਜਿਹੜੇ ਜਗਤਾਰ ਵਰਗੇ ਲੈ ਰਹੇ ਹੈਗੇ। ਤਾਂ ਖਿੜਕੀ ਬਾਜ਼ਾਰ ਵਿੱਚ ਪੂਰੀ ਰੌਣਕ ਰਹਿੰਦੀ ਆ ਬਈ। ਆਹ ਦੇਖੋ, ਨਿਆਣੇ ਕੁਛ ਲੈ ਰਹੇ ਆ।
ਪੂਨੇ ਸਿਟੀ ਕੇ ਬੱਚੇ।
ਪੂਨੇ ਸਿਟੀ ਦੇ ਬੱਚੇ ਆ ਨਿਆਣੇ। ਹੈਲੋ, ਪਾਸੇ ਮੂੰਹ ਕਰ ਲਿਆ ਓਏ। ਸਿਟੀ ਬਹੁਤ ਸੋਹਣੀ ਆ ਬਾਈ ਪੂਨੇ, ਸਾਰਿਆਂ ਨੂੰ ਵਿਜ਼ਿਟ ਕਰਨੀ ਚਾਹੀਦੀ ਆ। ਤੇ ਇਹਦੇ ਵਿੱਚ ਨਾ ਇੱਕ ਹੈਗਾ ਗਾ ਸਿੰਹਗੜ੍ਹ ਕਿਲ੍ਹਾ, ਜੋ ਸਾਰਿਆਂ ਨੂੰ ਵਿਜ਼ਿਟ ਕਰਨਾ ਚਾਹੀਦਾ। ਸਿੰਹਗੜ੍ਹ ਕਿਲ੍ਹਾ ਬਹੁਤ ਹੀ ਸੋਹਣਾ ਹੈਗਾ ਬਾਈ, ਟਰੈਕਿੰਗ ਕਰਨ ਨੂੰ ਵੀ ਮਿਲ ਜਾਂਦੀ ਆ ਉੱਥੇ ਤੁਹਾਨੂੰ। ਆਹ ਦੇਖੋ ਹੁਣ, ਆਹ ਇੱਥੇ ਕੱਪੜੇ, ਆਹ ਟੋਪੀਆਂ ਪਈਆਂ ਗਾ, ਬਾਈ ਦੀ ਦੁਕਾਨ ਆ। ਆਹ ਬਾਜ਼ਾਰ ਆ, ਲੇਡੀ ਡਰੈਸ, ਇੱਥੇ ਸਾਰਾ ਕੁਝ ਮਿਲਦਾ ਵੀ ਆ। ਵਾਚਿੰਗ ਵਾਚ, ਕੈਪ ਪਈ ਆ, ਅੰਡਰ ਗਾਰਮੈਂਟਸ ਪਏ ਆ। ਆਹ ਦੇਖੋ, ਫੁੱਟਵੇਅਰ ਦਾ ਸਮਾਨ, ਫੁੱਟਵੇਅਰ ਦਾ ਸਮਾਨ। ਉੱਥੋਂ ਤੱਕ ਦੁਕਾਨ ਅੱਗੇ ਦੇਖੋ ਫੁੱਟਵੇਅਰ ਦੀ।
ਦੀਦੀ।
ਆ ਗਾਰਮੈਂਟਸ ਆ ਗਿਆ ਵੀ ਸਾਹਮਣੇ। ਆ ਦੇਖੋ, ਆ ਗਲੀ ਵਿੱਚ ਵੀ ਗਾਰਮੈਂਟਸ ਹੀ ਹੈਗਾ। ਆ ਫੁੱਟਵੇਅਰ ਦਾ, ਕਿਡਜ਼ ਫੁੱਟਵੇਅਰ, ਬਾਲਾਜੀ ਨਾਟਾ ਸੇਠ, ਰਾਧੇ ਰਾਧੇ। ਉਹ ਸਾਹਮਣੇ ਦੇਖੋ।
ਆਹ ਦੇਖੋ ਸਾਹਮਣੇ ਬਈ ਸਮਾਨ ਸਭ ਮਿਲਦਾ ਇੱਥੇ, ਲਿਪਸਟਿਕ ਵਗੈਰਾ ਕੁੜੀਆਂ ਦਾ। ਆਹ ਫੇਰ ਫੁੱਟਵੇਅਰ ਦਾ ਅੱਗੇ, ਆਹ ਗਾਰਮੈਂਟਸ ਪਿਆ ਗਾ। ਸੇਲ ਆ ਬਈ ਇਹ ਸੇਲ।
फिर भी मैसेज नहीं देखते मेरा, ना कॉल उठाते हो ना मैसेज करते हो।
ਆਹ ਦੇਖੋ, ਬਹੁਤ ਤਕੜਾ ਬਾਜ਼ਾਰ ਆ ਬਈ ਇਹ ਖਿੜਕੀ ਸ਼ਹਿਰ ਦਾ। ਤਾਂ ਗਾਇਸ ਆਪਾਂ ਲੈਤਾ ਤਵਾ, ਡੋਸਾ ਤਵਾ ਲੈ ਲਿਆ ਆਪਾਂ ਬਾਜ਼ਾਰ ਚੋਂ ਤੇ ਹੁਣ ਆਪਾਂ ਚੱਲ ਰਹੇ ਆਂਗੇ ਹਸਪਤਾਲ ਵੱਲ, ਖਿੜਕੀ ਹਸਪਤਾਲ। ਆਹ ਦੇਖੋ। ਦੇਖੋ ਬਈ ਕਰਾਊਡ ਪੂਨੇ ਵਿੱਚ, ਤੇ ਆਪਾਂ ਨੂੰ ਨਾ ਸੜਕ ਪਾਰ ਕਰਨ ਨੂੰ ਜਗ੍ਹਾ ਨਹੀਂ ਮਿਲ ਰਹੀ। ਆਹ ਦੇਖੋ ਹੁਣ ਮਾੜਾ ਥਾਂ ਬਣਿਆ ਸੀਗਾ, ਫੇਰ ਉਹ ਹੋ ਗਿਆ। ਫੇਰ ਮਸ਼ੀਨਰੀ ਦੇਖੋ ਕਿੰਨੀ ਚੱਲ ਰਹੀ ਹੈਗੀ, ਪੂਰਾ ਵਗਦਾ ਇਹ ਰੋਡ ਮਾਨਸਾ ਵੱਲ ਨੂੰ, ਇਹਦਾ ਮਾਨਸਾ ਗਏ ਨਾ, ਇੱਧਰ ਪੂਨੇ ਵੱਲ ਨੂੰ ਜਾਂਦਾ ਜੋ। ਚਲੋ ਚੱਲ। ਤਾਂ ਗਾਇਸ ਹੁਣ ਆਪਾਂ ਤੇਜ਼ ਤੇਜ਼ ਜਾ ਰਹੇ ਹਾਂਗੇ, ਆਪਾਂ ਨੂੰ ਕਾਹਲੀ ਆ ਹੁਣ, ਥੋੜੀ ਸਪੀਡ ਥੋੜੀ ਵਧਾਤੀ, ਤੁਰੇ ਜਾਂਦੇ ਹੈਗੇ। ਉਹ ਦੇਖੋ ਅੱਗੇ ਡਿਊਟੀ ਦਾ ਟਾਈਮ ਹੋ ਗਿਆ ਇੱਧਰਲੇ ਬਾਈ ਦਾ ਯਾਰ, ਉਹ ਸਾਹਮਣੇ ਆਂਦਾ ਜਿਹੜਾ ਹਰੀ ਸ਼ਰਟ ਵਾਲਾ, ਹੱਥ ਚੱਕਿਆ ਸੀਗਾ, ਇਹਦਾ ਡਿਊਟੀ ਦਾ ਟਾਈਮ ਹੋ ਗਿਆ। ਤੇ ਹੁਣ ਆਪਾਂ ਤੇਜ਼ ਤੇਜ਼ ਜਾਈ ਜਾਂਦੇ ਹਾਂ ਕਿ 8:30 ਵਜੇ ਦੀ ਡਿਊਟੀ ਹੈਗੀ ਤੇ ਟਾਈਮ ਹੋ ਗਿਆ, 15 ਕੁ ਮਿੰਟ ਰਹਿ ਗਏ। ਉਦੋਂ ਪਹਿਲਾਂ ਪਹਿਲਾਂ ਆਪਾਂ ਪਹੁੰਚਣਾ, ਆਪਾਂ ਤੇਜ਼ ਤੇਜ਼ ਜਾਈ ਜਾਂਦੇ ਹੈਗੇ। ਤਵਾ ਵੀ ਫੜਾਉਣਾ ਹੈਗਾ। ਲੋ ਹੁਣ ਤਾਂ ਗਾਇਜ਼ ਹੁਣ ਆਪਾਂ ਪਹੁੰਚ ਗਏ ਹਾਂ ਕਮਰੇ ਵਿੱਚ ਤੇ ਸਾਡੀ ਵੀਡੀਓ ਦੇਖਣ ਲਈ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ। ਤਾਂ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ 'ਚ। ਧੰਨਵਾਦ।